ਗੁਰੂ ਪਾਤਸ਼ਾਹ ਜੀ ਨੇ ਇਹ ਬਚਨ ਜਦੋਂ ਕਹੇ, ਸੁਣਾਏ, ਸਮਝਾਏ, ਤੇ ਜੀਵਨ ਵਿੱਚ ਇੱਕ ਇੱਕ ਕਦਮ ਵੀ ਐਸਾ ਚੁੱਕਿਆ ਜਿਸ ਨਾਲ ਕੁਦਰਤ ਦੀ ਸੰਭਾਲ ਹੋਵੇ। ਕੋਈ ਕਦਮ ਮਹਾਰਾਜ ਨੇ ਆਪਣੇ ਜੀਵਨ ਵਿੱਚ ਐਸਾ ਨਹੀਂ ਚੁੱਕਿਆ ਕਿ ਕੁਦਰਤ ਦਾ ਨੁਕਸਾਨ ਹੋਵੇ। ਗੁਰੂ ਪਾਤਸ਼ਾਹ ਜੀ ਨੇ ਕੂਏ ਖੁਦਵਾਏ, ਖੂਹ ਪੁਟਵਾਏ, ਵੱਡੇ ਵੱਡੇ ਸਰੋਵਰ ਬਣਵਾਏ, ਪਾਣੀ ਦੇ ਸੋਮੇ, ਬਾਗ ਲਗਵਾਏ, ਬੂਟੇ ਲਗਵਾਏ। ਇਹਨਾਂ ਸਾਰਿਆਂ ਦਾ ਭਾਵ ਇਹ ਸੀ ਕਿ ਗੁਰੂ ਸਾਹਿਬ ਵਾਤਾਵਰਣ ਪ੍ਰੇਮੀ ਸਨ। ਜਿੱਥੇ ਮਾਨਵਤਾ ਪ੍ਰੇਮੀ ਸਨ, ਮਨੁੱਖਤਾ ਦਾ ਉਹਨਾਂ ਦੇ ਮਨ ਵਿੱਚ ਪ੍ਰੇਮ ਸੀ, ਵਾਤਾਵਰਣ ਵੀ ਨਾਲ ਨਾਲ ਵੀ ਸੀ। ਕਿਉਂਕਿ ਜੇ ਵਾਤਾਵਰਣ ਹੀ ਨਾ ਸ਼ੁੱਧ ਹੋਇਆ ਤੇ ਬੰਦਾ ਰਹੇਗਾ ਕਿੱਥੇ? ਵੱਡੇ ਵੱਡੇ ਤਲਾਬ, ਸਰੋਵਰ ਬਣਾਉਣ ਦਾ ਮਕਸਦ ਇਹੀ ਸੀ। ਜਿਵੇਂ ਦਰਬਾਰ ਸਾਹਿਬ ਹੈ, ਤਰਨ ਤਾਰਨ ਹੈ, ਉਸ ਦਾ ਭਾਵ ਇਹ ਸੀ ਕਿ ਦੂਰੋਂ ਦੁਰੇਡੇ ਤੋਂ ਚੱਲ ਕੇ ਸੰਗਤ ਆਏਗੀ, ਇਸ਼ਨਾਨ ਕਰੇਗੀ, ਫਰੈਸ਼ ਹੋ ਜਾਏਗੀ। ਕਿਉਂਕਿ ਜੋ ਕੰਮ ਪਾਣੀ ਨੇ ਕਰਨਾ ਹੈ ਉਹ ਕਿਸੇ ਹੋਰ ਨੇ ਨਹੀਂ ਕਰਨਾ, ਤੇ ਜੋ ਕੰਮ ਬਾਣੀ ਨੇ ਕਰਨਾ ਹੈ ਉਹ ਕਿਸੇ ਹੋਰ ਚੀਜ਼ ਨੇ ਨਹੀਂ ਕਰਨਾ। ਪਾਣੀ ਤਨ ਸਾਫ਼ ਕਰੇਗੀ, ਬਾਣੀ ਮਨ ਸਾਫ਼ ਕਰੇਗੀ। ਇਸ ਲਈ ਆਣ, ਆ ਕੇ ਇਸ਼ਨਾਨ ਕਰਨ, ਫਰੈਸ਼ ਹੋਣ, ਬਾਣੀ ਸੁਣਨ। ਦੂਜਾ, ਛੂਤ ਛਾਤ ਦਾ ਜੋ ਵਹਿਮ ਭਰਮ ਬ੍ਰਾਹਮਣਾਂ ਨੇ ਪਾਇਆ ਸੀ, ਇਹ ਬ੍ਰਾਹਮਣਾਂ ਦਾ ਕੂਆ ਹੈ, ਇਹ ਬ੍ਰਾਹਮਣਾਂ ਦਾ ਸਰੋਵਰ ਹੈ, ਇਹ ਸ਼ੂਦਰਾਂ ਦਾ ਹੈ, ਇਹ ਖੱਤਰੀਆਂ ਦਾ ਹੈ, ਗੁਰੂ ਸਾਹਿਬ ਨੇ ਇਹ ਵੀ ਤੋੜ ਦਿੱਤਾ, ਇਹ ਵਹਿਮ ਵੀ ਖੰਡਿਤ ਕਰ ਦਿੱਤਾ। ਸਾਰੇ ਇੱਕੇ ਸਰੋਵਰ ਵਿੱਚ ਇਸ਼ਨਾਨ ਕਰਨਗੇ, ਗੁਰੂ ਘਰ ਵਿੱਚ ਕੋਈ ਵਿਤਕਰਾ ਨਹੀਂ ਹੋਏਗਾ। ਜਦੋਂ ਕੋਈ ਬੰਦਾ ਖੂਹ ਤੇ ਨਹਾਉਂਦਾ ਨਾ, ਤੀਸਰਾ ਕਾਰਨ, ਸਰੋਵਰਾਂ ਦੇ ਵਿੱਚ ਪਾਣੀ ਦੀ ਬੜੀ ਬਚਤ ਹੁੰਦੀ ਹੈ। ਕੋਈ ਖੂਹ ਤੇ ਨਹਾਏਗਾ, ਬਾਲਟੀ ਭਰ ਕੇ, ਘੜਾ ਭਰ ਕੇ, ਇੱਕ ਬੰਦਾ ਦੋ ਬਾਲਟੀਆਂ ਲਗਾ ਦੇਗਾ, 10 ਬੰਦੇ ਨਹਾਣਗੇ, 20 ਬਾਲਟੀਆਂ ਪਾਣੀ ਜਾਏਗਾ, ਜ਼ਾਇਆ ਹੋਏਗਾ। ਪਰ ਸਰੋਵਰ ਦੇ ਵਿੱਚ ਪਾਣੀ ਉਤਨਾ ਹੀ ਰਹਿੰਦਾ ਹੈ, ਭਾਵੇਂ 500 ਬੰਦੇ ਨਹਾ ਲੈਣ, ਉਹ ਘਟਦਾ ਨਹੀਂ ਹੈ। ਮੰਨ ਲਓ ਸਰੋਵਰ ਦੇ ਵਿੱਚ 100 ਲੀਟਰ ਪਾਣੀ ਹੈ, ਵੈਸੇ ਹਜ਼ਾਰਾਂ ਲੀਟਰ ਹੈ ਇੱਕ ਉਦਾਹਰਣ ਵਾਸਤੇ। ਜੇ 10 ਬੰਦੇ ਵੀ ਨਹਾਣਗੇ, ਉਹ 100 ਲੀਟਰ ਹੀ ਰਹੇਗਾ, ਉਹ ਘਟੇਗਾ ਨਹੀਂ। ਹਾਂ, ਰਹੀ ਗੱਲ ਮੈਲ ਦੀ, ਉਹ ਥੋੜੀ ਦੇਰ ਪਾਣੀ 'ਚ ਰਹਿੰਦੀ ਹੈ, ਬਾਅਦ ਵਿੱਚ ਬੈਠ ਜਾਂਦੀ ਹੈ। ਜੈਸੇ ਮੈਲ ਨਾ ਲਾਗੈ ਜਲਾ। ਪਾਣੀ ਨੂੰ ਵੀ ਕਦੇ ਮੈਲ ਲੱਗਦੀ ਹੈ? ਉਹ ਸਾਫ਼ ਹੋ ਜਾਂਦਾ ਹੈ। ਪਾਣੀ ਨੂੰ ਯੂਟੀਲਾਈਜ਼ ਕਰਨ ਵਾਸਤੇ, ਵਹਿਮ ਭਰਮ ਤੋੜਨ ਵਾਸਤੇ, ਸਰੀਰ ਨੂੰ ਇੱਕ ਤਾਜ਼ਗੀ ਸਾਦਗੀ ਦੇਣ ਵਾਸਤੇ ਸਰੋਵਰਾਂ ਦੀ ਗੁਰੂ ਸਾਹਿਬ ਨੇ ਰਚਨਾ ਕਰਵਾਈ। ਪਾਣੀ ਦੀ ਕਿੱਲਤ ਦੂਰ ਕਰਨ ਵਾਸਤੇ ਕਰਵਾਈ। ਪਾਣੀ ਨਾਲ ਹੀ ਫਿਰ ਸਿੰਚਾਈ ਹੁੰਦੀ ਹੈ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ, ਜਲ ਬਿਨ ਸ਼ਾਖ ਕੁਮਲਾਵਤੀ ਉਪਜੈ ਨਾਹੀ ਦਾਮ। ਹਰਿਆਲੀ ਹੀ ਹਰਿਆਲੀ ਫੈਲਾ ਦਿੱਤੀ। ਇਹ ਸ਼ਬਦ ਅਸੀਂ ਅਗਰ ਪੜ੍ਹਦੇ ਹਾਂ, ਸਾ ਧਰਤੀ ਭਈ ਹਰਿਆਵਲੀ ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ ਜਿਨੇ ਮੇਰਾ ਸਤਿਗੁਰ ਦੇਖਿਆ ਜਾਏ। ਤੇ ਧਰਤੀ ਭਾਵੇਂ ਬਾਹਰ ਦੀ ਸੀ, ਭਾਵੇਂ ਦਿਲ ਦੀ ਸੀ, ਗੁਰੂ ਨੇ ਹਰੀ ਕੀਤੀ ਹੈ। ਬਾਹਰ ਦੀ ਧਰਤੀ ਹਰੀ ਹੁੰਦੀ ਹੈ ਵਨਸਪਤੀ ਨਾਲ, ਪੇੜ ਪੌਦਿਆਂ ਨਾਲ, ਉਹੀ ਗ੍ਰੀਨਰੀ ਹੈ, ਹਰਿਆਲੀ ਹੈ। ਗੁਰੂ ਸਾਹਿਬ ਨੇ ਦਿਲ ਦੀ ਜ਼ਮੀਨ ਨੂੰ ਵੀ ਹਰਾ ਕੀਤਾ ਤੇ ਬਾਹਰ ਦੀ ਜ਼ਮੀਨ ਨੂੰ। ਜੰਤ ਵੀ ਹਰਿਆਵਲੇ ਹੋ ਗਏ, ਧਰਤੀ ਵੀ ਹਰੀ ਹੋ ਗਈ। ਇਹ ਗੁਰੂ ਸਾਹਿਬ ਦੀ ਵਡਿਆਈ ਹੈ। ਤੇ ਹੁਣ ਦੂਸਰੇ ਪਾਸੇ ਅਸੀਂ ਹਾਂ, ਅਸੀਂ ਆਪ ਮਲੀਨ ਆ ਤੇ ਅਸੀਂ ਹਰ ਪਾਸੇ ਮਲੀਨਤਾ ਫੈਲਾਈ ਹੈ, ਗੰਦਗੀ ਫੈਲਾਈ ਹੈ। ਗੁਰੂ ਸਾਹਿਬ ਆਪ ਸਾਫ਼ ਹਨ, ਹਰ ਪਾਸੇ ਉਹਨਾਂ ਨੇ ਸਫਾਈ ਫੈਲਾਈ ਹੈ। ਆਪ ਹਰੇ ਹਨ, ਹਰ ਪਾਸੇ ਹਰਿਆਲੀ ਫੈਲਾਈ ਹੈ। ਅਸੀਂ ਆਪ ਸੁੱਕੇ ਹੋਏ ਹਾਂ, ਸੜੇ ਹੋਏ ਹਾਂ, ਇਸ ਲਈ ਅਸੀਂ ਬਾਹਰ ਵੀ ਉਹੀ ਕੁਝ ਕਰ ਰਹੇ ਹਾਂ। ਗੁਰੂ ਸਾਹਿਬ ਨੇ ਤੇ ਕੁਦਰਤ ਦੀ ਸੰਭਾਲ ਕੀਤੀ, ਉਹਨੂੰ ਮੇਨਟੇਨ ਕੀਤਾ, ਉਹਨੂੰ ਸੁੰਦਰ ਬਣਾਇਆ, ਅਸੀਂ ਤੇ ਵਿਗਾੜ ਹੀ ਰਹੇ ਹਾਂ। ਹੁਣ ਵਿਗਾੜਨ ਵਿੱਚ ਸਾਡੇ ਬੜੇ ਕਾਰਨ ਹਨ। ਅਸੀਂ ਨਦੀਆਂ ਦੇ ਪਾਣੀ ਦੇ ਵਿੱਚ ਫੈਕਟਰੀਆਂ ਦਾ ਗੰਦਾ ਕੈਮੀਕਲ ਪਾ ਰਹੇ ਹਾਂ। ਆਬ ਪੈਦਾਇਸ਼ ਖੁਦਾਏ ਹੈ, ਰੱਬ ਦੀ ਬਣਾਈ ਦਾਤ ਹੈ ਪਾਣੀ, ਪਰ ਅਸੀਂ ਉਸੇ ਪਾਣੀ ਨੂੰ ਗੰਦਾ ਕਰ ਰਹੇ ਹਾਂ। ਫੈਕਟਰੀਆਂ, ਨਦੀਆਂ, ਨਾਲੇ, ਗੰਦੇ ਨਾਲੇ, ਸੀਵਰੇਜ ਸਭ ਉਹਦੇ 'ਚ ਪਾ ਰਹੇ ਹਾਂ, ਪੀਣ ਵਾਲਾ ਪਾਣੀ ਦੂਸ਼ਿਤ ਕਰ ਰਹੇ ਹਾਂ। ਫਿਰ ਬੰਬ ਪਟਾਕੇ ਚਲਾ ਚਲਾ ਕੇ, ਕਿਉਂਕਿ ਕਹਾਵਤ ਬਣੀ ਹੋਈ ਹੈ, ਤੇ ਜਿਹੜੀ ਕਹਾਵਤ ਗੁਰਮਤਿ ਦੇ ਦਾਇਰੇ ਵਿੱਚ ਆਏ ਉਹ ਤੇ ਠੀਕ ਹੈ, ਬਾਕੀ ਕਹਾਵਤਾਂ ਤੇ ਰੋਜ਼ ਬਣਦੀਆਂ ਰਹਿੰਦੀਆਂ ਨੇ। ਕਹਾਵਤ ਮਸ਼ਹੂਰ ਹੈ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਪਰ ਇੱਕ ਮਹਿਜ਼ ਕਹਾਵਤ ਹੈ ਬਸ।
ਗੁਰੂ ਪਾਤਸ਼ਾਹ ਜੀ ਨੇ ਸਰੋਵਰ ਬਣਾਇਆ ਸੀ, ਉਸੇ ਸਰੋਵਰ ਦੇ ਕਿਨਾਰੇ ਲੱਖਾਂ ਕਰੋੜਾਂ ਦੀ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ। ਸਰੋਵਰ ਦੇ ਜਲ ਨੂੰ ਜ਼ਹਿਰ ਨਾਲ ਮਲੀਨ ਕਰ ਦਿੱਤਾ ਜਾਂਦਾ ਹੈ। ਪਟਾਕੇ ਕੀ ਹਨ? ਜ਼ਹਿਰ ਹੀ ਤੇ ਹੈ, ਗੰਧਕ ਤੇ ਪੋਟਾਸ਼। ਪਟਾਕਿਆਂ ਦਾ ਮਸਾਲਾ ਖਾਣ ਵਾਲੀ ਚੀਜ਼ ਨਹੀਂ ਹੈ। ਜੇ ਕੋਈ ਸਾਨੂੰ ਪੁੱਛੇ ਕਿ ਇਹ ਸਰੋਵਰਾਂ ਨੂੰ ਮਲੀਨ ਕਰਨ ਦਾ ਅਧਿਕਾਰ ਸਾਨੂੰ ਕਿਹਨੇ ਦਿੱਤਾ, ਕੋਈ ਜਵਾਬ ਨਹੀਂ ਹੋਏਗਾ ਸਾਡੇ ਕੋਲ। ਸੰਗਤਾਂ ਦਾ ਗੁਰੂ ਸਾਹਿਬ ਨੂੰ ਅਰਪਣ ਕੀਤਾ ਗਿਆ ਸਤਕਾਰ ਭੇਟਾ ਵਿੱਚ ਆਈ ਮਾਇਆ, ਉਸ ਮਾਇਆ ਨੂੰ ਇਵੇਂ ਪਟਾਕਿਆਂ ਵਿੱਚ ਉਡਾ ਦੇਣਾ, ਇਹ ਸਮਝਦਾਰੀ ਨਹੀਂ ਹੈ, ਸਿਆਣਪ ਨਹੀਂ ਹੈ, ਸਰਾਸਰ ਗਲਤ ਹੈ। ਆਤਿਸ਼ਬਾਜ਼ੀਆਂ ਕਰਨੀਆਂ, ਫਿਰ ਦੇਖਾ ਦੇਖੀ ਆਮ ਲੋਕਲ ਕਮੇਟੀਆਂ ਨੇ ਵੀ ਗੁਰਦੁਆਰਿਆਂ 'ਚ ਸ਼ੁਰੂ ਕਰ ਲਿਆ। ਬਿੱਲ ਗੁਰਦੁਆਰੇ 'ਚ ਜਾ ਰਿਹਾ, ਵਾਊਚਰ ਗੁਰਦੁਆਰੇ ਦੇ ਕੱਟ ਰਹੇ ਹਨ, ਬੰਬ ਪਟਾਕੇ ਚੱਲ ਰਹੇ ਹਨ। ਪਾਣੀ ਵੀ ਦੂਸ਼ਿਤ ਹੋ ਰਿਹਾ ਹੈ, ਵਾਤਾਵਰਣ ਵੀ ਦੂਸ਼ਿਤ ਹੋ ਰਿਹਾ ਹੈ। ਪਰ ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਜਿਵੇਂ ਦੋ ਪੜੋਸੀ ਆਪਸ ਵਿੱਚ ਕੰਪੀਟੀਸ਼ਨ ਕਰਦੇ ਹਨ, ਉਹਦੇ 11 ਵਜੇ ਤੱਕ ਪਟਾਕੇ ਚੱਲੇ, ਮੇਰੇ 1 ਵਜੇ ਤੱਕ ਚੱਲਣੇ ਚਾਹੀਦੇ ਹਨ, ਖਤਮ ਨਹੀਂ ਹੋਣੇ ਚਾਹੀਦੇ। ਮੁੱਛ ਦਾ ਸਵਾਲ ਹੈ। ਅਗਲਾ ਇਹ ਨਾ ਕਿ ਅਗਲਿਆਂ ਪੜੋਸੀਆਂ ਨੇ ਤੇ ਪਟਾਕੇ ਹੀ ਨਹੀਂ ਚਲਾਏ, ਕੰਜੂਸ ਹਨ। ਭਾਵੇਂ ਰਾਤੀ 12 ਵਜੇ ਦੁਕਾਨ ਖੁਲਵਾ ਕੇ ਹੋਰ ਲਿਆਣੇ ਪੈਣ, ਉਹ ਹੋਰ ਪਟਾਕੇ ਲੈ ਕੇ ਆਏਗਾ। ਇਵੇਂ ਹੀ ਹੁਣ ਬਹੁਤਾਤ ਵਿੱਚ ਦੇਖਿਆ ਜਾਂਦਾ ਹੈ, ਸਾਰੇ ਪਾਸੇ ਇੱਕ ਪ੍ਰਥਾ ਚੱਲ ਪਈ ਹੈ। ਜੇ ਅਸੀਂ ਇਤਿਹਾਸ ਮਿਥਿਹਾਸ ਸਾਰੀਆਂ ਗੱਲਾਂ ਨੂੰ ਵੀ ਵਾਚੀਏ, ਪੜ੍ਹੀਏ, ਸਮਝੀਏ, ਕੋਈ ਕਿਸੇ ਨੇ ਪਟਾਕੇ ਨਹੀਂ ਸੀ ਚਲਾਏ, ਪਟਾਕੇ ਹੁੰਦੇ ਹੀ ਨਹੀਂ ਸੀ ਉਸ ਵੇਲੇ। ਜੇ ਸ਼੍ਰੀ ਰਾਮਚੰਦਰ ਜੀ ਬਨਵਾਸ ਤੋਂ ਵਾਪਸ ਆਏ ਤੇ ਅਯੋਧਿਆ ਵਾਸੀਆਂ ਨੇ ਇਹ ਬੰਬ ਪਟਾਕੇ ਚਲਾ ਕੇ ਵਾਤਾਵਰਣ ਗੰਦਾ ਨਹੀਂ ਸੀ ਕੀਤਾ। ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਜਿਹੜਾ ਪਰਵ ਦੀਵਾਲੀ ਨਾਲ ਫਿੱਟ ਕੀਤਾ ਗਿਆ ਹੈ, ਫਰਵਰੀ ਦਾ, ਇਹ ਤੇ ਲਿਆ ਕੇ ਇਸ ਮਹੀਨੇ 'ਚ ਜੋੜ ਦਿੱਤਾ ਗਿਆ। ਗੁਰੂ ਸਾਹਿਬ 28 ਫਰਵਰੀ ਨੂੰ ਆਏ ਸਨ, ਪਰ ਜਦੋਂ ਉਹ ਵੀ ਆਏ ਸਨ ਤਾਂ ਵੀ ਕੀ ਸਿੱਖਾਂ ਨੇ ਬੰਬ ਪਟਾਕੇ ਚਲਾਏ ਸਨ? ਕੀ ਬੰਬ ਪਟਾਕੇ ਚਲਾ ਕੇ ਖੁਸ਼ੀ ਜ਼ਾਹਿਰ ਹੁੰਦੀ ਹੈ? ਹੋਰ ਕੋਈ ਤਰੀਕਾ ਨਹੀਂ ਹੈ ਕੁਛ ਖੁਸ਼ੀ ਜ਼ਾਹਿਰ ਕਰਨ ਦਾ, ਆਪਣੀ ਪ੍ਰਸੰਨਤਾ ਨੂੰ ਵਿਅਕਤ ਕਰਨ ਦਾ ਔਰ ਕੋਈ ਸਾਧਨ ਨਹੀਂ ਹੈ? ਹਜ਼ਾਰਾਂ ਬੰਦੇ ਪਟਾਕਿਆਂ ਦੀਆਂ ਫੈਕਟਰੀਆਂ ਵਿੱਚ ਅੱਗ ਲੱਗਣ ਦੇ ਕਾਰਨ ਮਾਰੇ ਜਾਂਦੇ ਹਨ, ਗਰੀਬ। ਫਿਰ ਪਟਾਕਿਆਂ ਦੇ ਨਾਲ ਵੀ ਕਈ ਮਾਰੇ ਜਾਂਦੇ ਹਨ। ਜਵਾਨ ਬੱਚੇ ਕਈਆਂ ਦੇ ਪਟਾਕਿਆਂ ਦੀ ਭੇਟ ਚੜ੍ਹ ਗਏ, ਮੌਤ ਦਾ ਸ਼ਿਕਾਰ ਹੋ ਗਏ।
ਪਟਾਕਿਆਂ ਦੇ ਨਾਲ ਲੋਕਾਂ ਦੇ ਘਰਾਂ ਵਿੱਚ ਅੱਗ ਲੱਗਦੀ ਹੈ, ਨੁਕਸਾਨ ਹੋ ਜਾਂਦਾ ਹੈ, ਫਸਲਾਂ ਸੜ ਜਾਂਦੀਆਂ ਹਨ। ਪਟਾਕਿਆਂ ਦੇ ਧੂਏ ਦੇ ਨਾਲ ਅਸਥਮਾ ਤੇ ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਹੈ, ਉਹਨਾਂ ਦਾ ਦਮ ਘੁੱਟ ਜਾਂਦਾ ਹੈ। ਪਟਾਕਿਆਂ ਦੇ ਧੂਏ ਦੇ ਨਾਲ ਹੀ ਪੰਛੀ, ਪਰਿੰਦੇ, ਬਰਡਸ, ਬਹੁਤ ਕਿਸਮਾਂ ਦੀਆਂ ਚਿੜੀਆਂ ਮਰ ਜਾਂਦੀਆਂ ਹਨ। ਇਹ ਸਾਰਾ ਪਟਾਕਿਆਂ ਦਾ ਨੁਕਸਾਨ ਹੈ। ਪਟਾਕਿਆਂ ਦੀ ਆੜ ਦੇ ਵਿੱਚ ਹੀ ਦੂਜੀਆਂ ਗੋਲੀਆਂ ਵੀ ਚੱਲ ਜਾਂਦੀਆਂ ਨੇ। ਦੁਸ਼ਮਣੀ ਕੱਢਣ ਵਾਲੇ ਦੀਵਾਲੀ ਵਾਲੇ ਦਿਨ ਬੰਦੂਕਾਂ ਚਲਾ ਲੈਂਦੇ ਹਨ, ਲੋਕਾਂ ਨੂੰ ਪਤਾ ਹੀ ਨਹੀਂ ਚੱਲਦਾ, ਕਿਉਂਕਿ ਗੋਲੀ ਦੀ ਆਵਾਜ਼ ਘੱਟ ਹੁੰਦੀ ਹੈ, ਪਟਾਕੇ ਦੀ ਜ਼ਿਆਦਾ ਤੇਜ਼ ਹੁੰਦੀ ਹੈ, ਕਰੈਕਰਸ ਦੀ ਆਵਾਜ਼ ਜ਼ਿਆਦਾ ਤੇਜ਼ ਹੁੰਦੀ ਹੈ। ਪੜੋਸ ਵਿੱਚ ਗੋਲੀ ਚੱਲ ਜਾਏ, ਕਿਸੇ ਨੂੰ ਪਤਾ ਚੱਲਣਾ? ਕਿਸੇ ਨੂੰ ਨਹੀਂ ਪਤਾ ਚੱਲਣਾ। ਪਟਾਕਿਆਂ ਦੀ ਆੜ ਵਿੱਚ ਇਹ ਕੁਝ ਵੀ ਹੋ ਜਾਂਦਾ ਹੈ। ਕਿਸੇ ਬੰਦੇ ਨੂੰ ਕਹੋ ਕਿ 500 ਦਾ ਨੋਟ ਲੈ ਕੇ ਗੈਸ ਤੇ ਜਲਾ ਦੇ, ਕਦੇ ਨਹੀਂ ਜਲਾਏਗਾ। ਇਹ 100 ਦਾ ਨੋਟ ਮੋਮਬੱਤੀ ਨਾਲ, ਮਾਚਸ ਨਾਲ ਜਲਾ ਦੇ, ਸਾੜ ਦੇ, ਕਦੇ ਨਹੀਂ ਸਾੜੇਗਾ। ਫਟ ਵੀ ਜਾਏ, ਬੁਰੀ ਹਾਲ ਵੀ ਹੋ ਜਾਏ, ਟੇਪ ਲਗਾ ਲਗਾ ਕੇ ਚਲਾਏਗਾ। ਨਾ ਚਲੇ ਤੇ ਗੋਲਕ ਵਿੱਚ ਪਾ ਦੇਗਾ, ਕੀਰਤਨ ਵਿੱਚ ਰੱਖ ਦੇਗਾ। ਪੈਸੇ ਨੂੰ ਕੋਈ ਅੱਗ ਨਹੀਂ ਲਗਾ ਕੇ ਰਾਜੀ ਹੈ, ਪਰ ਪਟਾਕਿਆਂ ਦੇ ਰੂਪ ਵਿੱਚ ਇਨਡਾਇਰੈਕਟਲੀ 10-10, 20-20 ਹਜ਼ਾਰ ਰੁਪਏ ਨੂੰ ਅੱਗ ਲਗਾ ਦੇਗਾ ਇੱਕ ਸੈਕਿੰਡ ਵਿੱਚ। 5000 ਦਾ ਸਕਾਈ ਸ਼ਾਟ, 5000 ਦੀ ਗੱਡੀ ਹੈ, ਜੇ ਉਹਨੂੰ ਦੇਖਿਆ ਜਾਏ, ਉਹ 5000 ਦੀ ਗੱਡੀ ਨੂੰ ਹੀ ਤਿੱਲੀ ਲਗਾਈ ਜਾ ਰਹੀ ਹੈ। ਲੱਖਾਂ ਕਰੋੜਾਂ ਰੁਪਈਏ ਦੀ ਬਰਬਾਦੀ ਹੁੰਦੀ ਹੈ। ਦੂਜੇ ਪਾਸੇ ਗਰੀਬਾਂ ਨੂੰ ਦੇਖੋ, ਕੋਈ ਸਾਰ ਨਹੀਂ ਲੈਂਦਾ। ਜੇ 10 ਤੋਂ 12 ਬੰਦਾ ਆਪਣੇ ਆਪ ਨੂੰ ਕੰਟਰੋਲ ਕਰ ਲੇ ਨਾ ਇੱਕ ਰਾਤ ਵਾਸਤੇ, ਬਸ, ਜ਼ਿਆਦਾ ਨਹੀਂ ਹੈ। ਇਹ ਜਨੂਨ ਸਿਰਫ 10 ਤੋਂ 12 ਵਜੇ ਦਾ ਹੀ ਹੈ। 10 ਤੋਂ 12, 2 ਘੰਟੇ ਬੰਦਾ ਆਪਣੇ ਆਪ ਨੂੰ ਡਾਈਵਰਟ ਕਰ ਲੇ, ਹਟਾ ਲੇ ਉਸ ਸੋਚ ਤੋਂ, ਟੀਵੀ ਦੇਖ ਲੇ, ਕੁਝ ਪੜ੍ਹ ਲੇ, ਰੋਟੀ ਖਾ ਲੇ, ਰਜਾਈ ਲੈ ਕੇ ਸੋ ਜੇ। ਬਸ 10 ਤੋਂ 12 ਇਹ ਪੀਕ ਟਾਈਮ ਹੈ ਪਟਾਕਿਆਂ ਦਾ। 10 ਤੋਂ 12 ਅਗਰ ਬੰਦਾ 2 ਘੰਟੇ ਸੰਭਾਲ ਲੇ, ਕਰੋੜਾਂ ਰੁਪਇਆ ਬਚ ਜਾਏਗਾ, ਕਰੋੜਾਂ ਰੁਪਇਆ। ਕਹਿੰਦੇ ਹਨ, ਇੱਕ ਛੋਟਾ ਜਿਹਾ ਗਰੀਬ ਬੱਚਾ, ਇੱਕ ਉਹਦੀ ਭੈਣ। ਗਰੀਬ ਬੱਚਾ ਭੈਣ ਨੂੰ ਪੁੱਛਦਾ ਹੈ, "दीदी, ये दिवाली क्या होती है?" ਤੇ ਅੱਗੋਂ ਭੈਣ ਕਹਿੰਦੀ ਹੈ, "सो जा भैया, सो जा, ये दिवाली अमीरों का त्योहार है। हमें तो जिस दिन दो वक्त की, दो टाइम की रोटी मिल जाए, हमारी दिवाली वही है। ਗਰੀਬਾਂ ਦੀ ਦੀਵਾਲੀ ਇਹ ਹੈ। ਤੇ ਕਿਸੇ ਨੇ ਬੜਾ ਸ਼ਾਨਦਾਰ ਲਿਖਿਆ ਸੀ ਕਿ ਜਿੱਥੇ ਪਟਾਕਿਆਂ ਦਾ ਬਾਜ਼ਾਰ ਲੱਗਦਾ ਹੈ ਨਾ, ਜਿੱਥੇ ਮਾਰਕੀਟ ਲੱਗਦੀ ਹੈ, ਤੇ ਉਸ ਮਾਰਕੀਟ ਦੇ ਵਿੱਚ ਜਿੱਥੇ ਅਮੀਰ ਅਸੀਂ ਲੋਕ ਪਟਾਕੇ ਖਰੀਦ ਰਹੇ ਹੁੰਦੇ ਹਾਂ, ਤੇ ਉੱਥੇ ਹੀ ਦੂਰ ਗਰੀਬ ਬੱਚੇ ਵੀ, ਕਿਉਂਕਿ ਇਹ ਵੀ ਸਮਾਜ ਵਿੱਚ ਹੀ ਵਿਚਰਦੇ ਹਨ, ਬਾਜ਼ਾਰਾਂ ਵਿੱਚ ਇਹ ਵੀ ਹੁੰਦੇ ਹਨ। ਤੇ ਇਹ ਵਿਚਾਰੇ ਦੇਖ ਦੇਖ ਕੇ ਮਨ ਹੀ ਮਨ ਵਿੱਚ ਤਰਸ ਰਹੇ ਹੁੰਦੇ ਹਨ। ਖਾਣ ਨੂੰ ਉਹਨਾਂ ਨੂੰ ਰੋਟੀ ਨਹੀਂ ਹੁੰਦੀ, ਪਾਉਣ ਨੂੰ ਕੱਪੜੇ ਨਹੀਂ ਹੁੰਦੇ, ਪੈਰਾਂ ਵਿੱਚ ਚੱਪਲ ਨਹੀਂ ਹੁੰਦੀ। ਪਰ ਅਸੀਂ ਹਜ਼ਾਰਾਂ ਲੱਖਾਂ ਰੁਪਏ ਇਸ ਤਰ੍ਹਾਂ ਬਰਬਾਦ ਕਰ ਰਹੇ ਹਾਂ, ਇਹਨਾਂ ਦੀ ਅਸੀਂ ਸਾਰ ਨਹੀਂ ਲੈ ਰਹੇ, ਜਦਕਿ ਗੁਰਮਤਿ ਦਾ ਸਪਸ਼ਟ ਫਰਮਾਨ ਹੈ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ। ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੈ ਨੀਚ ਸਮਾਲੀਐ, ਤਿੱਥੈ ਨਦਰ ਤੇਰੀ ਬਖਸ਼ੀਸ਼। ਜਿੱਥੇ ਗਰੀਬਾਂ ਦੀ ਸਾਰ ਹੁੰਦੀ ਹੈ, ਤੇਰੀ ਬਖਸ਼ਿਸ਼ ਹੁੰਦੀ ਹੈ। ਖਾਲਸਾ ਸੋ ਜੋ ਨਿਰਧਨ ਕੋ ਪਾਲੈ। ਤੇ ਉਹ ਕਵੀ ਲਿਖਦਾ ਹੈ, पटाखों की दुकान से दूर हाथों में कुछ सिक्के गिनते मैंने उसे देखा। एक गरीब बच्चे की आंखों में मैंने दिवाली को मरते देखा। थी चाह उसे भी नए कपड़े पहनने की, पर उन्हीं पुराने कपड़ों को मैंने उसे साफ करते देखा। हम करते हैं सदा अपने गमों की नुमाइश, उसे चुपचाप गमों को पीते देखा। जब मैंने कहा, बच्चे, क्या चाहिए तुम्हें, तो उसे चुपचाप मुस्कुराकर ना में सर हिलाते देखा। थी वह उम्र बहुत छोटी अभी, पर उसके अंदर मैंने ज़मीर को पलते देखा। रात को सारे शहर के दीपों की लौ में मैंने उसके हंसते मगर बेबस चेहरे को देखा। हम तो जिंदा हैं अभी शान से यहाँ, पर उसे शान से यहाँ। ਅਸੀਂ ਤੇ ਜਿੰਦਾ ਹਾਂ ਨਾ, ਅਸੀਂ ਤੇ ਸ਼ਾਨ ਦਿਖਾ ਰਹੇ ਹਾਂ ਪਟਾਕੇ ਚਲਾ ਚਲਾ ਕੇ। हम तो जिंदा हैं अभी शान से यहाँ, पर उसे जीते जी शान से मरते देखा। लोग कहते हैं त्योहार होते हैं जिंदगी में खुशियों के लिए, तो क्यों मैंने उसे मन ही मन घुटते और तरसते देखा। ਜਦੋਂ ਸਾਹਮਣੇ ਇਸ ਤਰ੍ਹਾਂ ਦਾ ਕੋਈ ਮੰਜ਼ਰ ਆ ਜਾਏ, ਮਾਹੌਲ ਆ ਜਾਏ, ਇਗਨੋਰ ਨਹੀਂ ਕਰਨਾ ਚਾਹੀਦਾ। ਸਾਨੂੰ ਆਦਤ ਪੈ ਗਈ ਹੈ, ਸਾਡੇ ਸਾਹਮਣੇ ਕੋਈ ਗਰੀਬ ਲੋੜਵੰਦ ਲੱਭਦਾ, ਅਸੀਂ ਅੱਖਾਂ ਫੇਰ ਲੈਂਦੇ ਹਾਂ, ਅਸੀਂ ਆਪਣੇ ਆਪ ਵਿੱਚ ਮਗਨ ਹਾਂ। ਉਹ ਘੁੱਟ ਰਹੇ ਹਨ, ਤਰਸ ਰਹੇ ਹਨ। ਇੱਕ ਗੁਰਜੀਤ ਸਿੰਘ ਵੈਰੋਵਾਲ ਵਾਲੇ ਹੋਏ ਹਨ, ਉਹ ਬੜੇ ਸ਼ਾਨਦਾਰ ਕਵੀ ਹਨ। ਤਕਰੀਬਨ ਅੱਜ ਦੇ ਹਾਲਾਤਾਂ ਤੇ ਉਹ ਲਿਖਦੇ ਹੀ ਰਹਿੰਦੇ ਹਨ। ਉਹ ਕਹਿੰਦੇ ਹਨ, ਸਾਡੀ ਦੀਵਾਲੀ, ਗਰੀਬ ਕਹਿ ਰਹੇ ਹਨ, ਮੰਗ ਕੇ ਹੀ ਖਾਧਾ ਅਸੀਂ ਜਦੋਂ ਦੇ ਵੀ ਜਾਏ ਹਾਂ, ਬਣ ਕੇ ਭਿਖਾਰੀ ਤੇਰੀ ਦੁਨੀਆ 'ਚ ਆਏ ਹਾਂ।
ਸੱਚ ਜਾਣੀਂ ਸਾਡੀ ਉਸੇ ਦਿਨ ਹੀ ਦੀਵਾਲੀ ਹੋਊ, ਅੰਨ ਨਾਲ ਭਰੀ ਸਾਡੇ ਮੋਹਰੇ ਜਦੋਂ ਥਾਲੀ ਹੋਊ। ਸਾਡੇ ਲਈ ਤਾਂ ਜ਼ਿੰਦਗੀ ਇਹ ਮੌਤ ਤੋਂ ਵੀ ਭੈੜੀ ਏ, ਰੱਬ ਜਾਣੇ ਲੋਕ ਖੁਸ਼ਹਾਲੀ ਕਿਹਨੂੰ ਕਹਿੰਦੇ ਨੇ। ਸਾਡੇ ਘਰੇ ਚੁੱਲ੍ਹੇ ਵਿੱਚ ਅੱਗ ਵੀ ਨਹੀਂ ਬਲਦੀ, ਅਸੀਂ ਨਹੀਂ ਜਾਣਦੇ ਦੀਵਾਲੀ ਕਿਹਨੂੰ ਕਹਿੰਦੇ ਆ। ਲੋਕਾਂ ਦੇ ਤੇ ਬਨੇਰਿਆਂ ਤੇ ਮੋਮਬੱਤੀਆਂ ਜਲਦੀਆਂ ਨੇ, ਸਾਡੇ ਤੇ ਚੁੱਲ੍ਹੇ 'ਚ ਵੀ ਅੱਗ ਨਹੀਂ ਹੈ। ਜਦੋਂ ਦੇ ਜੰਮੇ ਆ ਭਿਖਾਰੀ ਆ, ਜਿਸ ਦਿਨ ਸਾਡੀ ਥਾਲੀ ਵਿੱਚ ਰੋਟੀ ਆ ਗਈ, ਸਾਡੀ ਦੀਵਾਲੀ ਹੋ ਜਾਏਗੀ। ਮੈਂ ਫਿਰ ਜ਼ਿਕਰ ਕਰਦੇ ਹਾਂ ਪਟਾਕਿਆਂ ਵਿੱਚ। ਸਾਡੇ ਟੀਚਰ ਸਨ ਵਿਸ਼ਵਬੰਧੂ ਸਰ, ਉਹ ਸਾਨੂੰ ਕਹਿੰਦੇ ਹੁੰਦੇ ਸੀ, ਤੁਸੀਂ ਮੂਰਖ ਹੋ। ਅੱਜ ਤੋਂ 15 ਸਾਲ ਪਹਿਲੇ। एक ने बम चलाया और दूसरे को पूछता है, तुझे आवाज़ आई? ਉਹ ਕਹਿੰਦਾ, ਨਹੀਂ ਆਈ। ये ले दूਸਰਾ ਸੁਣ। ਉਹਨੂੰ ਆਵਾਜ਼ ਸੁਣਾਉਣ ਦੇ ਚੱਕਰ ਵਿੱਚ ਉਹ ਕਈ ਬੰਮ ਚਲਾਉਂਦਾ ਹੈ। ਫਿਰ ਕਲੋਨੀ ਵਾਲਿਆਂ ਨੂੰ ਪੁੱਛਦਾ ਹੈ, ਤੈਨੂੰ ਆਵਾਜ਼ ਆਈ? ਕਹਿੰਦਾ, ਤੁਸੀਂ ਮੂਰਖ ਲੋਕ ਹੋ, ਇਹੀਓ ਬੰਮ ਪਟਾਕੇ ਚਲਾਉਣ ਦੀ ਜਗ੍ਹਾ ਕੋਈ ਫਲ ਖਾ ਲਿਆ ਕਰੋ, ਤੁਹਾਡੀ ਸਿਹਤ ਬਣ ਜਾਏਗੀ। ਅਸੀਂ ਕਹਿੰਦੇ ਹੁੰਦੇ ਸੀ, ਇਹ ਟੀਚਰ ਦਾ ਦਿਮਾਗ ਖਰਾਬ ਹੈ, ਐਵੇਂ ਬੋਲਦਾ ਹੈ, ਬੋਲੀ ਜਾਏ, ਭਾਸ਼ਣ ਦਿੰਦਾ ਹੈ, ਇਹਨੂੰ ਕੀ ਪਤਾ ਹੈ ਬੰਮ ਚਲਾਉਣ ਦਾ, ਪਟਾਕੇ ਚਲਾਉਣ ਦਾ ਕੀ ਮਜ਼ਾ ਹੈ। ਹੌਲੀ ਹੌਲੀ ਅਕਲ ਆਈ, ਉਹ ਟੀਚਰ ਸਹੀ ਸਨ, ਅਸੀਂ ਗਲਤ ਸੀ। ਇੱਕ ਦੋਸਤ ਸੀ, ਉਹਨਾਂ ਦੇ ਪਿਤਾ ਜੀ ਡਾਕਟਰ ਸਨ। ਅਸੀਂ ਥੈਲੀ ਭਰ ਕੇ ਬੰਬ ਲੈ ਜਾਂਦੇ ਸੀ, ਉਹ ਇੱਕ ਡੱਬਾ ਰੱਖਦਾ ਸੀ ਬੁਲੇਟ ਬੰਬ ਦਾ, ਕੌਕ ਬ੍ਰਾਂਡ ਬੁਲੇਟ ਬੰਬ, 15 ਰੁਪਏ ਦਾ ਉਸ ਵੇਲੇ ਡੱਬਾ ਆਉਂਦਾ ਸੀ। ਅਸੀਂ ਕਹਿੰਦੇ ਸੀ ਬੜਾ ਕੰਜੂਸ ਹੈ, ਇੱਕ 15 ਰੁਪਏ ਦੇ ਪਟਾਕੇ ਨਾਲ ਦੀਵਾਲੀ ਚਲਾ ਲਈ। ਉਹ ਇੱਕ ਬੰਬ ਚਲਾਉਂਦਾ ਸੀ ਇੱਕ ਘੰਟੇ ਬਾਅਦ। ਅੱਜ ਇਹ ਵੀ ਸਮਝ ਆ ਗਈ, ਉਹ ਸਿਆਣਾ ਸੀ, ਅਸੀਂ ਪਤਾ ਨਹੀਂ ਕਿਤਨੇ ਪੈਸਿਆਂ ਨੂੰ ਅੱਗ ਲਗਾ ਦਿੱਤੀ। ਉਸ ਵੇਲੇ ਸਾਨੂੰ ਕੰਜੂਸ ਤੇ ਟੀਚਰ ਸਾਨੂੰ ਸਿਰ ਫਿਰਿਆ ਲੱਗਦਾ ਸੀ। ਪਰ ਹੌਲੀ ਹੌਲੀ ਗੁਰਮਤ ਦੇ ਦਾਇਰੇ ਵਿੱਚ ਆ ਕੇ, ਥੋੜ੍ਹੀ ਜਿਹੀ ਅਕਲ ਨੂੰ, ਇੰਟੈਲੈਕਟ ਨੂੰ ਯੂਜ਼ ਕਰਕੇ, ਵਾਤਾਵਰਣ ਨੂੰ ਦੇਖ ਕੇ, ਵਨਸਪਤੀ ਵਿਗਿਆਨ ਨੂੰ ਪੜ੍ਹ ਕੇ ਪਤਾ ਚੱਲਿਆ ਅਸੀਂ ਗਲਤ ਸੀ। ਉਹ ਸਾਡੇ ਤੋਂ 15 ਸਾਲ ਅੱਗੇ ਚੱਲ ਰਹੇ ਸੀ, ਅਸੀਂ 15 ਸਾਲ ਪਿੱਛੇ ਹਾਂ। ਅਸਲ ਗੱਲ ਇਹ ਨਿਕਲੀ। ਤੇ ਮੈਂ ਇੱਕ ਬੇਨਤੀ ਹਮੇਸ਼ਾ ਕਰਦਾ, ਹਰ ਸਾਲ ਕਰਦਾ ਕਿ ਹੌਲੀ ਹੌਲੀ ਛੱਡਦੇ ਜਾਓ। ਜੇ ਪਿਛਲੇ ਸਾਲ 1000 ਦੇ ਪਟਾਕੇ ਚਲਾਏ ਸੀ, ਇਸ ਸਾਲ 500 ਦੇ, 500 ਤੋਂ 200 ਦੇ, 100 ਦੇ, ਬਿਲਕੁਲ ਛੱਡ ਦਿਓ ਤੇ ਵੱਖਰੀ ਬਹੁਤ ਵਧੀਆ ਗੱਲ ਹੈ, ਫਿਰ ਤੇ ਗੱਲ ਹੀ ਨਿਰਾਲੀ ਹੈ। ਹੌਲੀ ਹੌਲੀ ਛੱਡਦੇ ਜਾਓ। ਛੋਟੇ ਛੋਟੇ ਬੱਚੇ ਜ਼ਿੱਦ ਕਰਦੇ ਹਨ, ਉਹਨਾਂ ਨੂੰ ਸਮਝਾਓ ਇਹ ਸਭ ਗਲਤ ਹੈ, ਉਹਨਾਂ ਨੂੰ ਵੀ ਕਹੋ ਇਕੋ ਫਰੈਂਡਲੀ ਬਣੋ। ਪੜ੍ਹਾਈ ਲਿਖਾਈ ਦਾ ਤਾਂ ਹੀ ਫਾਇਦਾ ਜੇ ਪੜ੍ਹਾਈ ਲਿਖਾਈ ਸਾਡੇ ਜੀਵਨ ਵਿੱਚ ਉਤਰੇ, ਨਹੀਂ ਤੇ ਪੜ੍ਹਿਆ ਮੂਰਖ ਆਖੀਐ ਜਿਤ ਲਬ ਲੋਭ ਅਹੰਕਾਰਾ। ਨਹੀਂ ਤੇ ਪੜ੍ਹ ਲਿਖ ਕੇ ਵੀ ਅਸੀਂ ਵਾਈਜ਼ੈਸਟ ਫੂਲ ਹੀ ਰਹਾਂਗੇ।
ਗੁਰੂ ਸਾਹਿਬ ਨੇ ਕੁਦਰਤ ਦੀ ਸੰਭਾਲ ਕੀਤੀ, ਅਸੀਂ ਵੀ ਸੰਭਾਲ ਕਰੀਏ। ਹਰ ਪਾਸੇ ਸਫਾਈ, ਪ੍ਰਦੂਸ਼ਣ ਰਹਿਤ ਇੱਕ ਵਾਤਾਵਰਣ ਸਿਰਜੀਏ, ਕਿਉਂਕਿ ਇਸ ਵਾਤਾਵਰਣ ਵਿੱਚ ਅਸੀਂ ਰਹਿਣਾ ਹੈ, ਸਾਡੀਆਂ ਹੀ ਪੀੜ੍ਹੀਆਂ ਰਹਿਣਗੀਆਂ। ਇਹ ਸਾਊਂਡ, ਏਅਰ, ਨੋਇਸ ਪੋਲਿਊਸ਼ਨ ਘਟਾਈਏ, ਹਰ ਪਾਸੇ ਇੱਕ ਰੌ ਜ਼ਿੰਦਗੀ ਦੀ, ਕਿਉਂਕਿ ਪਹਿਲੇ ਹੀ ਵਾਤਾਵਰਣ ਵਿੱਚ ਇਤਨਾ ਜ਼ਹਿਰ ਘੁਲ ਚੁੱਕਿਆ ਹੈ। ਇਹ ਗੰਧਕ, ਪੋਟਾਸ਼, ਬਾਰੂਦ ਜਲਾ ਜਲਾ ਕੇ ਜ਼ਹਿਰ ਫੈਲਾਉਣ ਦੀ ਜਗ੍ਹਾ ਪਾਣੀ ਨੂੰ ਵੀ ਸ਼ੁੱਧ ਕਰੀਏ, ਵਾਤਾਵਰਣ ਨੂੰ ਵੀ ਸ਼ੁੱਧ ਕਰੀਏ, ਪੇੜ ਪੌਦੇ ਲਗਾਈਏ, ਪਾਣੀ ਦੇ ਸਰੋਤਾਂ ਨੂੰ ਸਾਫ਼ ਰੱਖੀਏ, ਕਿਉਂਕਿ ਗੁਰੂ ਸਾਹਿਬ ਇਹੀ ਕਹਿੰਦੇ ਨੇ ਕਿ ਮੈਨੂੰ ਇਸ ਕੁਦਰਤ ਦੇ ਵਿੱਚ ਰੱਬ ਵਸਦਾ ਦਿਸਦਾ ਹੈ, ਉਹ ਰੱਬ ਜਿਸ ਦਾ ਅੰਤ ਪਾਇਆ ਨਹੀਂ ਜਾ ਸਕਦਾ। ਅਗਰ ਗੁਰਮਤ ਦੇ ਨਜ਼ਰੀਏ ਨਾਲ ਅਸੀਂ ਦੇਖੀਏ, ਇਹ ਆਤਿਸ਼ਬਾਜ਼ੀਆਂ, ਇਹ ਪਟਾਕੇ ਚਲਾਣੇ ਵਿਅਰਥ ਦਾ ਪੈਸੇ ਦੀ ਫਜ਼ੂਲ ਖਰਚੀ ਹੈ, ਬਰਬਾਦੀ ਹੈ। ਗੁਰਮਤ ਇਸ ਗੱਲ ਦੀ ਆਗਿਆ ਨਹੀਂ ਦਿੰਦੀ ਹੈ।